ਪਾਜੀ 100 ਰੁਪਏ ਦਾ ਸੂਟ ਦੇ ਰਹੇ ਆ ਔਰ ਇਹਦੀ ਗਾਰੰਟੀ ਦੇ ਰਹੇ ਆ ਜੇ ਰੰਗ ਖਰਾਬ ਹੋ ਜੇ ਤਾਂ ਵਾਪਸੀ ਵੀ ਹੋ ਜਾਊਗਾ ਇੰਨੀ ਗਾਰੰਟੀ 100 ਰੁਪਏ ਦੇ ਸੂਟ ਦੀ ਪੂਰੇ ਪੰਜਾਬ 'ਚ کہیں ਨਹੀਂ ਦਣੀ ਸੇਲ ਲੱਗੀ ਹੋਈ ਆ ਰਖੜੀ ਸੇਲ ਧਮਾਕਾ ਪਾਜੀ ਆਲ ਓਵਰ ਸੂਟ 100 ਰੁਪਏ ਦਾ ਵਿਕ ਜੇ ਤੁਹਾਡਾ ਨਾ ਵਿਕੇ ਤਾਂ ਵਾਪਸ ਕਰ ਦਿਓ ਨਮਾ ਲੈ ਜਾਓ ਦੇਖੋ ਭਾਵੇਂ ਦਾ ਸੂਟ ਬਣਾ ਲਿਓ ਟੌਪ ਨਾਲੋਂ ਨਾਈਟ ਸੂਟ ਬਣਾ ਲਓ ਕੁਰਤਾ ਬਣਾ ਲਓ ਪਰਾਜੋ ਬਣਾ ਲਓ ਜੋ ਮਰਜ਼ੀ ਬਣਾ ਲਓ 100 ਰੁਪਏ ਦਾ ਦੇਵਾਂਗੇ ਲੋ ਪਾਜੀ ਆ ਗਿਆ ਜੇ ਆਲ ਓਵਰ ਕੈਮਰੀ ਦਾ ਸੂਟ 5 ਮੀਟਰ ਕਪੜਾ ਪਾਜੀ ਬਾਜ਼ਾਰ 'ਚ 60 70ਵੇਂ ਮੀਟਰ ਉਹ ਬਾਪੇ ਦੀ ਹੱਡੀ ਦਾ ਲੱਗੇ 500 ਰੁਪਏ ਦੇ ਤਿੰਨ ਦੇਖੋ ਜਿਹੜਾ ਬਾਜ਼ਾਰ 'ਚ ਤਿੰਨ 350 ਦਾ ਇੱਕ ਸੂਟ ਮਿਲਦਾ ਮਤਲਬ 1000 ਰੁਪਏ ਦੇ ਤਿੰਨ ਪਾਜੀ 500 ਰੁਪਏ ਦੇ ਤਿੰਨ ਇਹਦੇ ਬਾਪੇ ਦੀ ਹੱਡੀ ਦੇ 500 ਰੁਪਏ ਦੇ ਤਿੰਨ ਕਰਦੇ ਆ ਦੇਖੋ ਜਿੰਨਾ ਮਰਜ਼ੀ ਕੱਪੜਾ ਲੈ ਜਾਓ ਪ੍ਰਿੰਟ ਵੱਖੋ ਵੱਖਰੇ ਆ 500 ਰੁਪਏ ਦੇ ਤਿੰਨ ਸੂਟ ਦਵਾਂਗੇ ਆ ਪਹਿਣਾ ਭਰਾਵਾਂ ਲਈ ਵੱਡੀ ਲੋਟਰੀ ਝੇ ਆਹ ਦੇਖੋ ਪਾਜੀ ਕਢਾਈ ਕੀਤਾ ਸੂਟ ਚੁੰਨੀ ਨਾਲ ਹਾਂਜੀ ਪਾਜੀ ਰੰਗ ਦਾਂਗੇ ਡਿਜ਼ਾਈਨ ਦਾਂਗੇ ਬਾਜ਼ਾਰ ਚ 400 ਦਾ ਇੱਕ ਹਾਂਜੀ ਇਸੇ ਭਾਜੀ 1000 ਦੇ 6 1000 ਪਰ 6 ਸੂਟ ਦੇ ਸੂਟ ਗਰੰਟੀ ਨਾਲ ਉਹ ਬੀਪੀਆ ਲੜ ਪਈਆਂ ਲੜ ਪਈਆਂ ਦੇਖੋ ਸੂਟਾਂ ਵਿਚ ਲੜਾਈ 6 ਦਾ 5 ਲੈ ਜਾਓ 2-200 ਰੁਪਏ ਦੇ ਸੂਟ ਲੈ ਜਾਓ ਦੇਖੋ ਬੀਪੀਆ ਨੇ ਝੋਰੇ ਭਰਨੇ ਕਲਾਵੇ ਭਰਨੇ ਆ ਕਿਉਂਕਿ ਇਹਨਾਂ ਨੂੰ ਪਤਾ ਵੇ ਬਾਹਰ 8000 ਵਾਲਾ ਕੱਪੜਾ 20000 ਚ ਲੈਣਾ ਇੱਥੇ ਅੱਧ ਨਾਲੋਂ ਵੀ ਸਸਤਾ ਕੱਪੜਾ ਮਿਲਦਾ 200 ਰੁਪਏ ਦਾ 50 ਚ ਦੁਪੱਟਾ ਨਹੀਂ ਮਿਲਦਾ ਤੁਹਾਨੂੰ 200 ਰੁਪਏ ਦਾ ਸੂਟ ਦੇ ਰਹੇ ਹਾਂ 1000 ਦੇ 5 ਸੂਟ ਦੇਖੋ ਪਹਿਲਾਂ ਤੁਸੀਂ ਲਧਿਆਣਾ ਵਾਲੇ ਭਜਾਏ ਫਿਰ ਅੰਬਾਲਾ ਵਾਲੇ ਭਜਾਏ ਹੋਰ ਤੁਸੀਂ ਸਿੱਧੇ ਸੂਟ ਦੇ ਗੱਲ ਨੂੰ ਸੁਪਾਈਏ ਨਾ ਇਹ ਰੇਟ ਦਾ ਸੂਟ ਤੇ ਨਹੀਂ ਜਿਹੜਾ ਭਾਜੀ ਭਾੜਾ ਅਸਲ ਕਿ 1000 ਦੇ 4 ਕਰਤੇ ਇੱਥੇ ਇਦਾਂ ਦੀ ਸ਼ਰਤ ਕੋਈ ਨਹੀਂ ਵੀ ਪੂਰਾ ਸੈੱਟ ਹੈ ਸੈੱਟ ਲਓ ਭਾਵੇਂ ਇੱਕ ਇੱਕ ਲੈ ਜਾਓ ਭਾਵੇਂ ਦੋ ਦੋ ਲੈ ਜਾਓ ਜੇ ਨਾ ਵੇਖਿਆ ਵਾਪਸ ਵੀ ਦੇਜੋ ਕੱਪੜਾ ਵੀ 4 4 ਗੁਣਾ ਸਸਤਾ ਆ ਦੇਖੋ ਅਸੀਂ ਕੋਈ ਲੋਕੇ ਵੀਡੀਓ ਨਹੀਂ ਬਣਾਉਂਦੇ ਜਿਵੇਂ ਦੁਕਾਨਦਾਰ ਚੋਰ ਲੋਕਾਂ ਸਾਹਮਣੇ ਵੀਡੀਓ ਬਣਾ ਰਹੇ ਆ ਜੋ ਰੇਟ ਕਹਿ ਰਹੇ ਹੋ ਦੇ ਰਹੇ ਆ ਤੁਸੀਂ ਵੀ ਆਜੋ ਦਵਾ ਦਵਾ ਆਜੋ ਤੁਹਾਨੂੰ ਵੀ ਇਹ ਮਿਲ ਜਣ ਜਿਹੜਾ ਟਾਈਮ ਤੋਂ ਪਹਿਲਾਂ ਆ ਜਾਓ ਯਾਰ ਇਹਦੇ 4 ਹੁਣ ਜਾਮ ਨੇ ਭਾਜੀ ਆ ਲੋ ਭਾਜੀ ਕੈਮਰੀਕ ਦਾ ਸੂਟ ਦੁਪੱਟਾ ਬ੍ਰਾਂਡਡ ਮਿਲਦਾ ਬ੍ਰਾਂਡਡ ਹਾਂਜੀ ਆ ਲੋ ਦੁਪੱਟਾ ਨਾਲ ਮਿਲਦਾ ਭਾਜੀ ਲੱਖ ਰੁਪਏ ਦਾਂਗਾ ਇਹ ਰੰਗ ਖਰਾਬ ਕਰ ਦੋ 2000 ਰੁਪਏ ਦਾ ਸੂਟ ਬਾਜ਼ਾਰ ਚ ਮਿਲਦਾ ਹੁਣ ਆ ਰੇਟ ਦੇਖਦੇ ਬਾਬੇ ਦੀ ਹੱਟੀ ਦਾ ਕੀ ਆ ਆ ਲੋ ਆ ਲੋ ਭਾਜੀ ਆਪ ਦੇਖੋ ਸੂਟ ਆ ਲੋ ਫੜੋ ਪਹਿਣਾ ਪਰਵਾਸੇ ਲੋਟਰੀ ਆ ਚੱਕੋ 400 ਰੁਪਏ ਦਾ ਕਰਤਾ ਤੁਸੀਂ ਪੀਸ ਦੇਖੋ ਡਿਜ਼ਾਈਨ ਦੇਖੋ 500 ਰੁਪਏ ਸੂਟ ਆ ਲੋ ਜਿਹੜਾ ਬਚਤੋ 500 ਆ ਜੀ 1895 ਦਾ ਬਾਬੇ ਦੀ ਹੱਟੀ ਦੇ 500 ਰੁਪਏ ਦਾ ਆ ਆ ਲੋ ਭਾਜੀ ਆ ਦੇਖੋ ਨੇਚਰਲ ਗਰੇਵ ਦਾ ਸੂਟ ਆ ਲੋ ਦੁਪੱਟਾ ਨਾਲ ਹਾਂਜੀ ਬਾਜ਼ਾਰ ਚ 22500 ਹਾਂਜੀ ਇਹਨੇ 500 ਰੁਪਏ ਉਹ ਤਾਂ ਡਾ ਭਲਾ ਹੋਵੇ ਆ ਦੇਖੋ ਜਿਹੜੀ ਗੱਲ ਅਸੀਂ ਦਾਵਾ ਕਰਦੇ ਆ ਵੀ ਜਿਹੜਾ ਕਪੜਾ ਦਾਜਵੀਰ ਦਾ ਬਾਜ਼ਾਰ ਚ 50000 ਦਾ ਬਾਬੇ ਦੀ ਹੇਟੀ ਤੇ 15000 ਦਾ ਇਦਾਂ ਮਿਲਦਾ ਜਿਹਨੇ 5000 ਦਾ ਸੂਟ ਨਾਲ 5000 ਨਾਲ ਫ੍ਰੀ ਨਾਲ 5000 ਨਾਲ ਫ੍ਰੀ ਨਾਲ 8000 ਨਾਲ 8000 ਦਾ ਸੂਟ ਫ੍ਰੀ 8000 ਭਾਈ 8 ਨੂੰ ਛੋਟੋ 10000 ਵਾਲਾ ਸੂਟ ਲੈ ਕੇ ਜਾਓ 10000 ਨਾਲ ਫ੍ਰੀ ਨਾਲ ਲੋ ਆ ਜਾਓ ਵੀ ਛੇਤੀ ਆ ਦੇਖੋ ਲਹਿੰਗੇ ਗਾਉਂਡ ਡਰੈਸਾਂ ਉਧਰੋਂ ਬਾਲਾ ਕਾਕਾ ਗੱਡੀ ਮੋੜ ਇਧਰੋਂ ਵਾਹ ਦੇਖੋ ਲਾਸਟ ਮਤਲਬ ਫੇਰੇ ਕਰਦੇ ਜੋ ਚਲੋ ਜੀ ਬਾਬੇ ਦੀ ਹੱਟੀ ਦੇ ਲੱਗੇ ਮੇਲੇ ਸਾਰੇ ਬਾਜ਼ਾਰ ਬੱਠੇ ਬਹਿਲੇ ਦੇਖੋ ਰੋਜ਼ ਹੀ ਰੋਜ਼ ਟਰੱਕਾਂ ਦੇ ਟਰੱਕ ਪਰ ਕੇ ਪਾਰਸਲਾਂ ਦੇ ਪਾਰਸਲ ਆ ਰਹੇ ਆ ਤੇ ਉਧਰ ਵੀ ਦੇਖ ਲੋ ਸਵੇਰੇ ਸਵੇਰੀ ਬਾਬੇ ਛੱਟੀਆਂ ਰਸ਼ ਪੈ ਗਿਆ ਰਸ਼ ਕਿਉਂ ਪਿਆ ਕਹਿੰਦੇ 100 ਰੁਪਏ ਦਾ ਸੂਟ ਇੱਥੇ ਮੈਦੇ ਜਿਹੜਾ ਬਾਜ਼ਾਰ 'ਚ 500 ਰੁਪਏ ਦਾ ਭਾਜੀ 100 ਰੁਪਏ ਦਾ ਸੂਟ ਦੇ ਰਹੇ ਆ ਔਰ ਇਹਦੀ ਗਾਰੰਟੀ ਦੇ ਰਹੇ ਆ ਜੇ ਰੰਗ ਖਰਾਬ ਹੋ ਜਾਏ ਤੇ ਵਾਪਸੀ ਵੀ ਹੋ ਜਾਊਗਾ ਹਾਂਜੀ ਇੰਨੀ ਗਾਰੰਟੀ 100 ਰੁਪਏ ਦੇ ਸੂਟ ਦੀ ਪੂਰੇ ਪੰਜਾਬ 'ਚ ਕਿਸੇ ਨੇ ਨਹੀਂ ਦਣੀ ਸੇਲ ਲੱਗੀ ਹੋਈ ਆ ਰਖੜੀ ਸੇਲ ਧ ਭਾਜੀ ਆਲ ਓਵਰ ਸੂਟ 100 ਰੁਪਏ ਦਾ ਪਿੱਕ ਜੇ ਤੁਹਾਡਾ ਨਾ ਵੀ ਕਿਤੇ ਵਾਪਸ ਕਰਨਾ ਨਾ ਮਾਲੇ ਜੋ। ਜਿੰਨੇ ਪੂਰਾ 5 ਮੀਟਰ ਹੀ ਹੋ ਨਾ। ਬਿਲਕੁਲ ਭਾਜੀ ਡੇਢ ਗਜ ਪਨੇ ਦਾ ਪੂਰਾ ਸੂਟ ਹੈ ਜੀ। ਆਹ ਲੋ ਜੀ। ਪ੍ਰਿੰਟ ਦੇਖੋ ਤੁਸੀਂ ਕਪੜਾ ਦੇਖੋ ਇੱਕ ਤੋਂ ਇੱਕ। 13 ਦੇ ਢੇਰ 100 ਰੁਪਏ ਸੂਟ ਜੇ ਜਿਨ੍ਹਾਂ ਨੂੰ ਪਸੰਦ ਆ ਲੈ ਜਾਓ ਭਾਈ। ਆਹ ਦੇਖੋ ਜਿਹੜੇ ਬਾਜ਼ਾਰ 'ਚ 5-500 ਰੁਪਏ ਦਾ ਇੱਕ ਬਾਪੇ ਦੀ ਹੱਟੀ ਦੇ ਕਰਦਾ 100 ਰੁਪਏ ਦਾ ਸੂਟ 5 ਮੀਟਰ ਨਾਪ ਕੇ ਕਿੰਨਾ ਮਰਜ਼ੀ ਲੈ ਜਾਓ ਰੰਗ ਡਿਜ਼ਾਈਨ ਬਹੁਤ ਆ ਕਹਿੰਦੇ ਜੇ ਬੈਗ ਗਿਆ ਪ੍ਰੋਫਿਟ ਤੁਹਾਡਾ ਨਹੀਂ ਵੇਚਿਆ ਤਾਂ ਵਾਪਸ ਦੇਜੋ ਵਾਪਸ ਲੈ ਲਓ ਵਾਪਸ ਭਾਜੀ ਜੇ ਨਾ बिकਿਆ ਵਾਪਸੀ ਨਾ ਰਹਾ 100 ਰੁਪਏ ਦਾ ਸੂਟ ਦੇ ਰਿਆਂ ਦੇਖੋ ਪ੍ਰਿੰਟ ਆ ਚੀਜ਼ਾਂ ਦੇਖੋ ਆ ਕੱਪੜੇ ਦੇਖੋ ਐਦਾਂ ਦੇ ਪ੍ਰਿੰਟ ਬਾਜ਼ਾਰ ਤੇ 350 350 100 ਰੁਪਏ ਦਾ ਲੋ 150 200 ਰੁਪਏ ਦਾ ਜਿੰਦਾ ਮਰਜ਼ੀ ਵੇਚ ਲਓ ਉਹ ਜੇ ਨਾ ਵਿਕੇ ਵਾਪਸੀ ਕਰ ਦਿਓ ਦੇਖੋ ਭਾ ਮੇਰਾ ਸੂਟ ਬਣਾ ਲਓ ਟੌਪ ਨਾਲੋਂ ਲਾਈਟ ਸੂਟ ਬਣਾ ਲਓ ਕੁੜਤਾ ਬਣਾ ਲਓ ਪਰਾਜੋ ਬਣਾ ਲਓ ਜੋ ਮਰਜ਼ੀ ਬਣਾ ਲਓ 100 ਰੁਪਏ ਦਾ ਦਵਾਂਗੇ ਬਿਲਕੁਲ 100 ਰੁਪਏ ਦਾ ਦਵਾਂਗੇ ਜੀ ਲੋ ਭਾਜੀ ਆ ਗਿਆ ਜੇ ਆਲਓਵਰ ਕੈਮਰੀਕ ਦਾ ਸੂਟ 5 ਮੀਟਰ ਕਪੜਾ ਭਾਜੀ ਬਾਜ਼ਾਰ 'ਚ 60 70ਵੇਂ ਮੀਟਰ ਉਹ ਬਾਬੇ ਦੀ ਹੱਡੀ ਦਾ ਲੱਗ ਕੇ 500 ਰੁਪਏ ਤਿੰਨ ਦੇਖੋ ਜਿਹੜਾ ਬਾਜ਼ਾਰ 'ਚ 3 350 ਦਾ ਇੱਕ ਸੂਟ ਮਿਲਦਾ ਮਤਲਬ 1000 ਦੇ ਤਿੰਨ ਭਾਜੀ 500 ਰੁਪਏ ਤਿੰਨ ਐਸੇ ਬਾਬੇ ਦੀ ਹੱਡੀ ਨੇ 500 ਰੁਪਏ ਤਿੰਨ ਕਰਤੇ ਆ ਦੇਖੋ ਜਿੰਨਾ ਮਰਜ਼ੀ ਕਪੜਾ ਲੈ ਜਾਓ ਪ੍ਰਿੰਟ ਵੱਖੋ ਵੱਖਰੇ ਆ 500 ਰੁਪਏ ਦੇ ਤਿੰਨ ਸੂਟ ਦਵਾਂਗੇ ਹਾਲੇ 500 ਰੁਪਏ ਦੇ ਤਿੰਨ ਹਾਲੋ ਭਾਜੀ ਬਹੁਤ ਸ਼ਾਨਦਾਰ ਸੂਟ ਰੱਖੜੀ ਸੇਵ ਤਮਾਕਾ ਆ ਪਹਿਣਾ ਭਰਾਵਾਂ ਦੀ ਵੱਡੀ ਲੋਟਰੀ ਜੇ ਆਹ ਵੇਖੋ ਭਾਜੀ ਕਢਾਈ ਕੀਤਾ ਸੂਟ ਚੁੰਨੀ ਨਾਲ ਹਾਂਜੀ ਭਾਜੀ ਰੰਗ ਦਾਂਗੇ ਡਿਜ਼ਾਈਨ ਦਾਂਗੇ ਬਾਜ਼ਾਰ ਚ 400 ਦਾ ਇੱਕ ਹਾਂਜੀ ਇੱਥੇ ਭਾਜੀ 1000 ਦੇ 6 1000 ਰੁਪਏ ਦੇ 6 ਸੂਟ ਦੇ ਸੂਟ ਗਰੰਟੀ ਨਾਲ ਆ ਲੋ ਜਿਹੜਾ ਬਾਜ਼ਾਰ 'ਚ 7-8 ਰੋਲਾ 1 ਇੱਥੇ 1000 ਰੁਪਏ ਦੇ 6 ਸੂਟ ਕਰਤੇ ਭਾਜੀ 6 ਲਾਤੀ ਹੈ ਦੇਖੋ ਰਖੜੀ ਦੇ ਉੱਤੇ ਬਹੁਤ ਵੱਡਾ ਸੇਲ ਧਮਾਕਾ 1000 ਰੁਪਏ ਦੇ 6 ਸੂਟ ਦੇਣੇ ਆ ਭਾਜੀ ਬਹੁਤ ਸ਼ਾਨਦਾਰ ਕਰੇਵ ਦਾ ਸੂਟ ਆ ਗਿਆ ਹਾਂਜੀ ਚੀਜ਼ ਦੇਖੋ ਬਣੀ ਹੋਈ ਭਾਜੀ ਕਰੇਵ ਦਾ ਸੂਟ ਅਲੱਗ ਚੁੰਨੀ ਨਾਲ ਬਾਜ਼ਾਰ 'ਚ 450 ਦਾ 1 ਆ ਲੋ 1000 ਦੇ 5 ਆ ਲੋ ਆ ਵੀ 1000 ਰੁਪਏ ਦੇ 5 ਬਾਜ਼ਾਰ 'ਚ ਸਾਡੇ 1000 ਰੁਪਏ ਦੇ 5 ਸੂਟ ਪਾਧੀਆ ਦੇਖੋ ਦੇਖੋ 200 ਰੁਪਏ ਦਾ ਸੂਟ ਰਹਿ ਗਿਆ ਲੈ ਲੋ ਭਾਜੀ 1000 ਦੇ 5 200 ਰੁਪਏ ਦਾ ਬਾਜ਼ਾਰ 'ਚ ਦੁਪੱਟਾ ਨਹੀਂ ਮਿਲਦਾ ਤੁਹਾਨੂੰ 200 ਰੁਪਏ ਦਾ ਸੂਟ ਦੇ ਰਹੇ ਹਾਂ 1000 ਦੇ 5 ਸੂਟ ਬੜਾ ਭਾਜੀ ਪਾੜਾ ਸਿਲਕ ਕਪੜਾ ਚੈੱਕ ਕਰੋ ਪਾੜਾ ਸਿਲਕ ਬਾਜ਼ਾਰ ਚ 100 ਰੁਪਏ ਮਿੱਟਰ ਰਿਹਾ ਹਾਂਜੀ ਉਪਾੜਾ ਅਸਲ ਕਾ ਭਾਜੀ ਹਾਂਜੀ ਆ ਲੋ ਬਾਬੇ ਰੇੜਕਾ 1000 ਦੇ 4 ਲੈ ਜਾਓ ਦੇਖੋ ਪਹਿਲਾਂ ਤੁਸੀਂ ਲਧਿਆਣੇ ਵਾਲੇ ਭਜਾਏ ਤੇ ਅੰਬਾਲਾ ਵਾਲੇ ਭਜਾਏ ਉਹ ਤਾਂ ਤੁਸੀਂ ਸਿੱਧੇ ਸੂਰਤ ਦੇ ਗਨ ਨੂੰ ਹੱਥ ਪਾਈਏ ਨਾ ਇਹ ਰੇਡ ਦਾ ਸੂਰਤ ਚ ਨਹੀਂ ਜਿਹੜਾ ਬਾਬਾ ਭਾਜੀ ਪਾੜਾ ਅਸਲ ਕਾ 1000 ਦੇ 4 ਕਰਤੇ ਆ ਇਹ 250 ਰੁਪਏ ਦਾ ਸੂਟ ਰਹਿ ਗਿਆ 250 ਰੁਪਏ ਦੇ ਰਹੇ ਆ ਪਹਿਣਾ ਪਰਾਉਣ ਨੂੰ 700 ਦਾ ਸੂਟ ਬਾਜ਼ਾਰ ਚ ਇੱਕ ਆ ਲੋ ਭਾਜੀ ਨੇਚਰਲ ਗਰੇਵ ਦਾ ਸੂਟ ਆ ਲੋ ਚੁੰਨੀ ਨਾਲ ਭਾਜੀ ਲੀਰਾ ਨਹੀਂ ਵੇਚਦੇ ਸੁਆਣ ਵਾਲੇ ਸੂਟ ਨੇ ਫਿਰ ਪਹਿਣਾ ਪਰਾਉਣ ਦੱਸਦੀ ਆ ਜ ਆ ਸੂਟ ਅਗਰ ਨਾ ਵਿਕਿਆ ਤੁਹਾਡਾ ਵਾਪਸੀ ਸੈਟ ਲਾਈਨ ਦੀ ਲੋੜ ਨਹੀਂ ਕੱਲਾ ਕੱਲਾ ਪੀਸ ਲੈ ਜਾਓ ਯਾਰ ਲੋ ਯਾਰ ਦੇ ਪੰਜ ਸੂਟ 50 ਚ ਦੁਕਾਨਦਾਰ ਲਿਖਿਆ ਵੀ ਗਾਰੰਟੀ ਦੇ ਦੌਰ ਤੱਕ ਈ ਚੰਨ ਰੱਖੋ ਬਦਲ ਦੀ ਇੱਕ ਮਿੰਟ ਬਾਅਦ ਵੀ ਸੂਟ ਨਹੀਂ ਬਦਲਦੇ ਅਸੀਂ ਬਦਲਦੇ ਹਾਂ ਲੋ ਯਾਰ ਦੇ ਪੰਜ ਭਾਵੇਂ ਜਦੋਂ ਮਰਜ਼ੀ ਆ ਕੇ ਬਤੋ ਮੈਂ ਕਿਹਾ ਜਦੋਂ ਮਰਜ਼ੀ ਭਾਜੀ ਆਜਾ ਕੋਈ 1000 ਦੇ ਪੰਜ ਆ ਲੋ ਆ ਵੀ ਤੁਹਾਨੂੰ 2-2 ਸੋਰੇ ਸੂਟ ਦੇ ਜੰਨੇ ਆ ਇੱਥੇ ਇੰਨੀ ਸ਼ਰਤ ਕੋਈ ਨਹੀਂ ਵੀ ਪੂਰਾ ਸੈੱਟ ਆ ਸੈੱਟ ਲਓ ਭਾਵੇਂ ਇੱਕ-ਇੱਕ ਲੈ ਜਾਓ ਭਾਵੇਂ 2-2 ਲੈ ਜਾਓ ਜੇ ਨਾ ਵਿਕੇ ਵਾਪਸ ਵੀ ਦੇਜੋ ਕੱਪੜਾ ਵੀ 4-4 ਗੋੜਾ ਸਸਤਾ ਆ ਲੋ ਭਾਜੀ ਜਾਮ ਦਾ ਸੂਟ ਪਹਿਲਾਂ ਕੱਪੜਾ ਚੈੱਕ ਕਰੋ ਕੱਪੜਾ ਜਾਮ ਹੈ ਇਹਨੇ ਰੇਟਾਂ ਦਾ ਜਾਮ ਲਾਤਾ ਹੈ ਲੋ 500-700 ਦਾ ਸੂਟ ਹੈ ਨਾ ਹੈਗਾ ਆ ਲੋ 1000 ਦੇ ਚਾਰ ਆ ਦੇਖੋ ਅਸੀਂ ਕੋਈ ਲੋਕੇ ਵੀਡੀਓ ਨਹੀਂ ਬਣਾਉਂਦੇ ਜਿਵੇਂ ਦੁਕਾਨਦਾਰ ਹੈ ਲੋਕਾਂ ਸਾਹਮਣੇ ਵੀਡੀਓ ਬਣਾ ਰਿਆ ਜੋ ਰੇਟ ਕਹਿ ਰਹੇ ਉਹ ਦੇ ਰਹੇ ਆ ਆ ਦੇਖੋ ਤੁਸੀਂ ਤੁਮਾਕੇ ਹੁਣ ਪਹਿਣਾ ਭਰਾਮਾਂ ਲਈ ਕੋਟਨ ਦਾ ਸੂਟ ਹਾਂਜੀ ਚੁੰਨੀ ਨਾਲ ਹਾਂਜੀ 1000 ਦੇ 5 200 ਰੁਪਏ ਦਾ ਸੂਟ 200 ਰੁਪਏ ਦਾ ਸੂਟ ਲੈ ਲਓ ਫਿਰ ਇੱਕ ਗੱਲ ਸਮਝ ਆ ਆ ਦੇਖੋ 1000 ਦੇ 5 ਆ ਰੋਜ਼ ਹੀ ਟਰੱਕ ਤੁਸੀਂ ਲਾ ਲੰਦੇ ਬਾਹਰ ਆ ਲੈ 1000 ਦੇ 5 ਆ ਲੋ ਆ ਫੋਟੋ ਮਾਰੀ ਦੇ 1000 ਦੇ 5 ਆ ਦੇ ਤਾਂ ਲੜ ਪਈਆ ਬੀਪੀਆ ਲੜ ਪਈਆ ਉਹ ਨਾ ਲੜ ਪਈਆ ਲੜ ਪਈਆ ਦੇਖੋ ਸੂਟਾਂ ਵਿੱਚ ਲੜਾਈ 1000 ਦੇ 5 ਲੈ ਜਾਓ 2-200 ਰੁਪਏ ਦੇ ਸੂਟ ਲੈ ਜਾਓ ਆਲੋ ਭਾਜੀ ਪਟਿਆਰਾ ਸਲਵਾਰ ਨਾਲ ਨਵਾਂ ਧਮਾਕਾ ਕਰਤਾ ਜੇ ਹਾਂਜੀ ਪਹਿਣਾ ਭਰਾਵਾਂ ਲਈ ਪਟਿਆਰਾ ਸਲਵਾਰ ਦਾ ਸੂਟ ਹੂੰ ਆਲੋ ਕੋਈ ਦਿੰਦਾ 500 ਕੋਈ ਦਿੰਦਾ 550 ਹਾਂਜੀ ਆਲੋ ਭਾਜੀ ਸੂਟ ਆਲੋ ਭਾਜੀ ਦੁਪੱਟਾ ਨਾਲ ਦੇਖੋ ਛੋਟ ਬਣੀ ਹੋਇਆ ਦੇਖੋ ਨੈਕਲਾਈਨ ਬਣਿਆ ਆ ਸੂਟ ਆਲੋ ਚੁੰਨੀ ਨਾਲ ਵੀ ਕੋੜਨ ਦੀ ਹੂੰ ਬਾਜ਼ਾਰ 'ਚ 440 ਦਾ ਹਾਂਜੀ ਆ ਚੱਕੋ ਰੰਗ ਦੇ ਕਾਕਾ ਕਿੰਨੇ ੜੀਆਂ ਦਵਾ ਭਾਜੀ ਬਾਤੂ ਆਲੋ ਫੜੋ ਇੱਕ ਆਲੋ ਦੋ ਰੇਡ ਕੋਈ ਪੁੱਛ ਨਹੀਂ ਰਿਹਾ ਚੱਕ ਸਾਰੇ ਦੇ 225 ਰੁਪਏ ਦਾ ਸੂਟ ਦੇਖੋ ਜਿਹੜਾ ਬਜਾਜ 500 ਦਾ ਬਾਬੇ ਦੇਟੀਏ 225 525 ਫੋਟ ਵਾਲੇ ਪੀਸ ਦੇਖੋ ਉਧਰ ਹੋਰ ਕਸਟਮਰ ਆਈ ਜਾਂਦੇ ਆ ਰਾਸ਼ ਪਈ ਜਾਂਦਾ ਇੱਥੇ ਬਹੁਤ ਵੱਡਾ ਜਿਹੜਾ ਪਹਿਲਾਂ ਆ ਗਿਆ ਟਰੱਕ ਭਰ ਕੇ ਲਿਆਂਦਾ ਆ ਸੂਟਾਂ ਦਾ ਸਸਤਾ ਖਰੀਦ ਕੇ ਸਸਤਾ ਹੀ ਦਵਾਂਗੇ ਕਿਸੇ ਨੇ 100 ਰੁਪਏ 2 225 250 ਨਾ ਦੇਖੋ ਵੀਪੀ ਨੇ ਚੋਰੇ ਪਰਲੇ ਕਲਾਵੇ ਭਰਨੇ ਆ ਕਿਉਂਕਿ ਇਹਨਾਂ ਨੂੰ ਪਤਾ ਵੇ ਬਾਹਰ 8000 ਦਾ ਕੱਪੜਾ 20000 ਚ ਲੈਣਾ ਇੱਥੇ ਅੱਧ ਨਾਲੋਂ ਵੀ ਸਸਤਾ ਕੱਪੜਾ ਪਾਜੀ ਆਹ ਲੋ ਆ ਭੈਣ ਜੀ ਕੱਪੜਾ ਚੈੱਕ ਕਰੋ ਜਰਾ ਇੱਕ ਮਿੰਟ ਤੁਸੀਂ ਦੱਸਣਾ ਕੈਮਰੀ ਹੈਗੀ ਕਿ ਨਹੀਂ ਹੈਗੀ ਆਹ ਲੋ ਭਾਜੀ ਕੈਮਰੀ ਦਾ ਸੂਟ ਦੁਪੱਟਾ ਬ੍ਰਾਂਡਡ ਮਿਲਦਾ ਬ੍ਰਾਂਡਡ ਹਾਂਜੀ ਆਹ ਲੋ ਦੁਪੱਟਾ ਨਾਲ ਮਿਲਦਾ ਭਾਜੀ ਲੱਖ ਰੁਪਏ ਦਾਾਂਗਾ ਜੇ ਰੰਗ ਖਰਾਬ ਕਰ ਦੋ ਪਜਾਮ ਨਹੀਂ ਪੋਣਾ ਕੀ ਜੇ ਰੰਗ ਖਰਾਬ ਹੋ ਜਾਏ ਬੋਰਾ ਜੇ ਐ ਨਹੀਂ ਇੰਨਾ ਪਾ ਲੋਗੇ ਇਹਨੇ ਘੱਟ ਰੇਟ ਦੇ ਕੱਪੜੇ ਦੀ ਵੀ ਗਾਰੰਟੀ ਗਾਰੰਟੀ ਭਾਜੀ ਸੂਟ ਸਵਾਹ ਜੇ ਬੋਰਾ ਕੀ ਵਾਪਸ ਕਰ ਦੋ ਲੱਖ ਰੁਪਏ ਦਾਂਗੇ ਪਰ ਨਹੀਂ ਆਉਂਦੀ ਆ ਲਓ ਵੀ ਲੈ ਜਾਓ ਲੱਖ ਰੁਪਈਆ ਪੋਰ ਪਾਓ ਲੱਖ ਰੁਪਈਆ ਲੈ ਜਾਓ ਮਤਲਬ ਗਰੰਟੀ ਇੰਨੀ ਹੈਗੀ ਆ ਕੱਕਾ ਬਾਜੀ ਯਾਰ ਤੇ 4000 ਆ ਵੀ 250 ਰੁਪਏ ਦਾ ਸੂਟ ਆ ਲਓ ਡਿਜ਼ਾਈਨ ਦੇਖੋ ਯਾਰ ਦੇ 4 ਜਿਨ੍ਹਾਂ ਨੇ ਰਖੜੀ ਦੇ ਕੱਪੜਾ ਲੈਣਾ ਕੋਈ ਯਾਰ ਦੇ 4000 ਦੇ 4 ਆ ਵੇਖੋ ਡਿਜ਼ਾਈਨ 4000 ਦੇ 4 ਲੈ ਆ ਗੱਕਾ ਹੋ ਦੇ ਜਿਹਨੇ ਲੈਣਾ ਰਖੜੀ ਦੇ ਕੱਪੜਾ ਸਭ ਤੋਂ ਸਸਤਾ ਬਾਬੇ ਦੀ ਹੱਟੀ ਤੇ ਆ ਜਾਓ ਉਹ ਲੈ ਜਾਓ ਆ ਲਓ ਫੜੋ 4000 ਦੇ 4 ਆ ਲਓ ਇੱਥੇ ਮੁੜ ਕੇ ਨਹੀਂ ਮਿਲਣੇ ਆ ਲੈ ਫੜ ਬੀਬੀ ਸਾਰੇ ਲੈ ਆ ਆ ਦੇਖੋ ਭਾਜੀ ਆ ਲੈ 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 ਵੀ ਦੇਖੋ ਸੋਹਣੇ ਸੋਹਣੇ ਪ੍ਰਿੰਟ ਤਿੰਨ ਤਿੰਨ ਗੁਣਾ ਰੇਟ ਘੱਟ ਕਰਦੇ ਬਾਬੇ ਦੀ ਹੱਟੀ ਰਖੜੀ ਦੇ ਮੇਲਾ ਦਾਜ ਵੀਰ ਦਾ ਕੱਪੜਾ 50000 ਦਾ 15 ਵਿੱਚ ਹੋ ਭਾਜੀ ਆ ਦੇਖੋ ਡਿਜੀਟਲ 12 1200 ਦੇ ਸੈਲੀਬ੍ਰਿਟੀ ਸੂਟ ਆ ਗਏ ਨੇ ਅੱਛਾ ਆ ਦੇਖੋ ਦੁਪੱਟਿਆਂ ਦੇ ਸੈਜ ਹਾਂਜੀ ਸੈਜ ਦੇਖੋ ਦੁਪੱਟਿਆਂ ਦੇ ਆ ਲਓ ਆ ਨੇ ਸੈਲੀਬ੍ਰਿਟੀਆਂ ਫੋਟੋਆਂ ਆ ਦੇਖੋ ਨੇੜੇ ਕਰਕੇ ਦਿਖਾਓ ਬਹਿ ਜਾ ਬਹਿ ਜਾ ਕਰਤੀ ਆ ਬਜਾਰ 7000 1200 ਆ ਲਓ ਬਾਬੇ ਦੀ ਹੱਟੀ ਦੇ 415 ਮੇਰਾ ਸੂਟ ਆ ਲਓ 415 ਦਾ ਮਾਤਰਾ ਆ ਲੈ ਕਰ ਲੋ 415 1200 ਤੋਂ ਘੱਟ ਨਹੀਂ ਆ ਫੋਟੋ ਵਾਲਾ ਪੀਸ 415 ਦਾ 415 ਰੁਪਏ ਭਾਜੀ ਆ ਪੀਸ ਦੇਖੋ ਆ ਦੇਖੋ ਢੀਆਂ ਭਾਜੀ ਆ ਲੋ ਹਾਂਜੀ ਐਦਾਂ ਦੀਆਂ ਚੀਜ਼ਾਂ ਹਾਂਜੀ ਐਦਾਂ ਦੀ ਗੱਲਬਾਤ ਐਦਾਂ ਦੇ ਦੁਪੱਟੇ ਖੁੱਲੇ ਢੁੱਲੇ 415 ਰੁਪਏ ਕਰਤੇ ਆ ਜਿਹੜੇ ਕੈਨੇਡਾ ਅਮਰੀਕਾ ਤੋਂ ਸੂਟ ਮੰਗਾਉਂਦੇ ਸੀ 2-2025 2500 ਵਾਲੇ ਬਾਪੇ ਨੇ 415 'ਚ ਕਰਤੇ ਆ ਲੋ ਆ ਲੋ ਲੈਓ ਆ ਦੇਖੋ 415 ਸੈਲੀਬ੍ਰਿਟੀਆਂ ਆ ਲੋ ਭਾਜੀ ਪਾਕਿਸਤਾਨੀ ਸੂਟ ਦੁਪੱਟਾ 1895 ਰੁਪਏ ਰੇਟ ਬਾਜ਼ਾਰ ਦਾ ਕਿੰਨਾ 1895 ਐ ਲੋ ਸ਼ੀਸ਼ਿਆਂ ਵਾਲਾ ਸੂਟ ਸ਼ੀਸ਼ਿਆਂ ਵਾਲੀ ਚੁੰਨੀ ਨਾਲ ਚੁਣੋਂ ਦੀ ਬਾਤੋ ਇੰਨਾ ਸਸਤਾ ਦੇ ਨਹੀਂ ਹੋਣਾ ਉਹ ਭਾਜੀ ਆਪਾਂ ਇਹ ਰੀਆਂ ਪੱਟੀਆਂ ਨੇ ਚੱਕੋ 500 ਰੁਪਏ ਘੱਟਾ ਲੋ 500 ਰੁਪਏ ਕਿੰਨੇ 500 ਰੁਪਏ ਦਾ ਇੱਕ ਭਾਈ ਇਹ 1895 ਦਾ ਇੱਕ ਬਾਜ਼ਾਰ ਚ ਆਪਾਂ 500 ਰੁਪਏ ਦੇ ਰਹੇ ਆ ਚੈੱਕ ਕਰ ਲਓ ਮੜ ਜਾ ਰੇਟ ਊਟ ਜਾ ਉਹ ਕੋਈ ਟੈਨਸ਼ਨ ਨਹੀਂ ਤੁਸੀਂ ਪੀਸ ਦੇਖੋ ਡਿਜ਼ਾਈਨ ਦੇਖੋ 500 ਰੁਪਏ ਸੂਟ ਨਮਾ ਈ ਧਮਾਕਾ ਕਰਨ ਲੱਗੇ ਆ ਹਾਂਜੀ ਆਹ ਦੇਖੋ ਸਲਵਾਰ ਬਰਕ ਪੌਂਚੇ ਦੇ ਵੀ ਕੰਮ ਪੌਂਚੇ ਦੇ ਵੀ ਕੰਮ ਕਲੇ ਦੇ ਵੀ ਕੰਮ ਕਲੇ ਦੇ ਵੀ ਕੰਮ ਆ ਲੋ ਲੋ ਦੇ ਵੀ ਬਿਲਕੁਲ ਇਹ ਰੇਟ 2000 ਰੁਪਈਆ ਹੀ ਆ ਚੱਕ ਫਿਰ ਮੇਰੀਆਂ ਪਹਿਣਾ ਹਸ ਤੇ ਸੂਟ 500 ਰੁਪਏ ਕਰਤਾ ਹੀ ਇਹ ਵੀ 500 ਰੁਪਏ ਦਾ ਗੱਲ ਕੀ ਆ 500 ਰੁਪਏ ਬਾਜ਼ਾਰ ਚ ਜਾਉਂਗੇ 1000 ਰੁਪਏ ਦਾ ਇੱਕ ਮਿਲਣਾ ਬਾਪੇ ਦੇ ਟੀ ਦੇ 2000 ਦੇ 4 ਮਿਲਣੇ ਆ ਹੋਰ ਤੁਸੀਂ ਦੇਖ ਲਓ ਕਿੱਥੇ ਜਾਣਾ ਆ ਲੋ ਫਾੜੋ ਕਿਹੜੇ ਮਰਜੀ ਸ਼ਹਿਰ ਚ ਜਿਓ ਮੈਂ ਗਰੰਟੀ ਦੇ ਰਿਆਂ 5 500 ਲੈ ਜਾਓ 5 500 ਰੁਪਏ ਦਾ ਸੂਟ ਪਜਤਾ ਆ ਲੋ ਭਾਜੀ ਆ ਦੇਖੋ ਨੈਚੁਰਲ ਕਰੇਵ ਦਾ ਸੂਟ ਆ ਲੋ ਦੁਪੱਟਾ ਨਾਲ ਹਾਂਜੀ ਬਾਜ਼ਾਰ ਚ 2250 ਹਾਂਜੀ ਆ ਲੋ 500 ਰੁਪਏ ਉਹ ਤੁਹਾਡਾ ਭਲਾ ਹੋਵੇ ਆ ਦੇਖੋ ਜਿਹੜੀ ਗੱਲ ਅਸੀਂ ਦਾਅਵਾ ਕਰਦੇ ਆ ਪੇ ਜਿਹੜਾ ਕਪੜਾ ਦਾਇਵਿਡ ਦਾ ਬਾਜ਼ਾਰ ਚ 50000 ਦਾ ਬਾਬੇ ਦੀ ਹੱਡੀ ਤੇ 15000 ਦਾ ਐਦਾਂ ਮਿਲਦਾ ਕਰਕੇ 2 2000 ਵਾਲਾ ਸੂਟ 5 500 ਚ ਕਰਤਾ ਦੇਖੋ ਰੰਗ ਰੂਗੋ ਓ ਦੇਖੋ ਭਾਜੀ ਆ ਦੇਖੋ ਬਾਜ਼ਾਰ ਚ ਜਾ ਕੇ ਲੁੱਟ ਨਾ ਕਰਾਓ ਸਿੱਧਾ ਜਮਸ਼ੇਰ ਕਸ ਬਾਬੇ ਦੀ ਹੱਡੀ ਤੇ ਆਓ ਚੰਮ ਚੰਮ ਕਰਦੇ ਲੱਗੀ ਵੀ 500 ਰੁਪਏ ਉਧਰ ਦੇਖੋ ਹੋਰ ਕਸਟਮਰ ਆ ਗਿਆ ਮੈਂਟੋ ਮੈਂਟੀ ਜਿੱਦਾ ਘੜੀ ਦੀਆਂ ਸੂਈਆਂ ਚੱਲਦੀਆਂ ਕਸਟਮਰ ਆਈ ਜਾਂਦੇ ਆ ਫਾਇਦੇ ਹੋਈ ਜਾਂਦੇ ਆ ਲੈ ਜੋ ਆ ਨੇੜੇ ਕਰਕੇ ਦਿਖਾਓ ਜਰਾ ਚਾਕਲੇਟ ਆ ਦੇਖੋ ਪੀਸ ਅਲੀ ਦੇ ਕੋ ਫਿਨਿਸ਼ ਹਾਂ ਆ ਦੇਖੋ ਦੁਪੱਟਾ ਹਾਂਜੀ ਇਹ ਬਾਜ਼ਾਰ ਚ ਚੋਰਾ ਬਜਨ ਮੈਂ ਦੰਮੀ ਤੇ ਲੱਗਾ ਹੋਇਆ ਮਿਲਦਾ 100% ਆ ਮੇਰੇ ਭੈਣਾ ਭਰਾ ਨੂੰ ਇੱਕ ਨਾਲ ਇੱਕ ਫ੍ਰੀ ਆ ਚੱਕੋ ਆ ਵੀ ਚੱਕੋ ਆ ਵੀ ਲੈ ਜਾਓ ਭਜੀ ਤੇਰਾ 100 ਦੇ ਦੋ ਆ ਮਤਲਬ 650 ਰੁਪਏ ਦਾ ਸੂਟ ਬਿਲਕੁਲ ਕਰ ਦਿੱਤਾ ਹੀ ਆ ਲਓ ਚੱਕ ਲਓ ਵੀ ਆ ਵੀ 650 ਰੁਪਏ ਦੁਪੱਟਾ ਵੀ ਬੁਟੀਕਾ ਵਾਲਾ ਆਇਆ ਕੱਢਿਆ ਕੜਾਇਆ ਦੁਪੱਟਾ ਆ ਦੇਖੋ ਆ ਗਲਿਆਂ ਦੇ ਵੀ ਕੰਮ ਦੇਖੋ ਕਿੰਨਾ ਕੜਾਈਆਂ ਕੱਡੀਆਂ 2200 ਨਹੀਂ ਲੈਣਾ 650 ਰੁਪਏ ਦਾ ਸੂਟ ਆਹ ਲੋ ਭਾਜੀ ਇਹ ਪੀਸ ਦੇਖੋ ਐਦਾਂ ਦੀ ਗੱਲ ਬਾਤ ਐਦੀ ਫਿਨਿਸ਼ ਐਦਾਂ ਦਾ ਗਲਾ ਐਦਾਂ ਦਾ ਘੇਰਾ ਔਰ ਐਦਾਂ ਦਾ ਦੁਪੱਟਾ ਹਾਂਜੀ ਕਿੰਨਾ ਆਹ ਦੁਪੱਟਾ ਰੇਟ ਦੇਣਗੇ 1300 ਰੁਪਏ ਵੱਡੇ ਵੱਡੇ ਦੁਕਾਨਦਾਰ ਹੋਲਸੇਲ ਲੱਟਾ ਬੰਦ ਕਰਕੇ ਬੈਠੇ ਕਹਿੰਦੇ ਸੀਜ਼ਨ ਆਫ ਹੋ ਗਿਆ ਪਰ ਬਾਬੇ ਦੀ ਹੱਤੀ ਜੂਨ ਹੋਵੇ ਜਨਾਈ ਹੋਵੇ ਇੱਥੇ ਮੇਲੇ ਲੱਗੇ ਰਹਿੰਦੇ ਆ ਬਿਲਕੁਲ ਭਾਜੀ ਹੁਣ ਐਦਾਂ ਦਾ ਪੀਸ ਦਿਖਾਵਾਂਗੇ ਤੇ ਦਵਾਂਗੇ ਵੀਡੀਓ ਚ ਪਾ ਲਈ ਦੋ ਪੀਸ ਨਹੀਂ ਰੱਖਿਆ ਦੇ ਕਸਲਵਾਰ ਦੇ ਪਹੁੰਚੇ ਹਾਂਜੀ ਬਾਜੂ ਹਾਂਜੀ ਆ ਲਓ ਸੂਟ ਪਹਿਣਾ ਭਰਾਵਾਂ ਲਈ ਆ ਦੁਪੱਟਾ ਨਾਲ ਹਮ ਰੇਟ ਦਾ ਪਤਾ ਤੁਮਾਕਾ ਹਮ 500 ਰੁਪਏ ਦਾ ਸੂਟ ਕਰਤਾ ਹੀ ਆ ਵੀ 500 ਰੁਪਏ ਦਾ ਬਿਲਕੁਲ ਲਿਓ ਜੀ ਆ ਲਓ ਆ ਦੇਖ ਲਓ ਵੀ ਸਾਰਾ ਡਿਜ਼ਾਈਨਰ ਪੀਸ ਤਿਆਰ ਕੀਤਾ ਦੁਪੱਟੇ ਹੈਵੀ 1500 1800 ਬਾਜ਼ਾਰ ਦਾ ਰੇਟ ਬਾਪੇ ਦੀ ਟੀ ਤੇ 500 ਦਾ ਲੈ ਜਾਓ ਆ ਦੇਖੋ ਭਾਜੀ ਦੇਖੋ ਅਸੀਂ ਕੰਮ ਕਿੰਨਾ ਸ਼ਾਨਦਾਰ ਲੈਸਾਂ ਦਾ ਸੂਟ ਹਮ ਬਲੇਡਿੰਗ ਦੇਖੋ ਕਿ ਨਹੀਂ ਸ਼ਾਨਦਾਰ ਕੀਤੀ ਆ ਹਾਂਜੀ ਆਹ ਦੇਖੋ ਭਾਜੀ ਦੁਪੱਟਾ ਨਾਲ ਬਿਲਕੁਲ ਹੈਵੀ ਦੁਪੱਟਾ ਚਾਰ ਰੰਗ ਨਾਲ ਬਿਲਕੁਲ ਆ ਲਓ ਭਾਜੀ 700 ਰੁਪਏ ਦਾ ਸੂਟ ਕਰਤਾ ਲਓ ਆਹ ਦੇਖੋ ਪਹਿਲੇ ਇਹਨਾਂ ਨੇ ਸੂਟ ਪਾਇਆ ਕਹਿੰਦੇ ਵੀ ਲੈਣਾ ਮੈਂ ਆ ਲੈਣ ਦੇਣਾ ਕਿਸੇ ਨੂੰ ਨਹੀਂ ਲਓ ਜੀ 700 ਚੱਕੋ ਆਹ ਦੇਖੋ ਤਮਾਕਾ ਹੂੰ ਨੇਰੀ ਨੇਰੀ ਤੂਫਾਨ ਚਖੜ ਤੂਫਾਨ ਆ ਲਓ ਜੀ 500 ਰੁਪਏ ਦਾ ਕਰਤਾ ਭਾਜੀ 500 ਰੁਪਏ ਦਾ ਉਹ 500 ਰੁਪਏ ਹੁਣ ਉੱਪਰ ਵੀ ਚਲ ਜਾਓ ਭਾਜੀ ਆਪਾਂ ਇੰਨਾ ਇੰਨਾ ਥਾਰੇ 5 500 ਜੀ ਕਰਦੇ ਆ ਉਹ ਭਾਜੀ ਆਪਾਂ ਹੁਣ ਬਾਜ਼ਾਰ ਦਾ ਰੇਟ ਦੇ ਨਹੀਂ ਸਕਦੇ ਇਹਦੇ ਵਿੱਚ ਉਹ 2 4 20 ਰੁਪਏ ਕਮਾ ਵੀ ਲੋ ਮੈਂ ਕਿਹਾ ਭਾਜੀ ਨੇਰੀ ਦੇ ਦੇਣੀਆਂ ਲੋ ਫੜੋ ਆਹ ਦੇਖੋ ਭਾਜੀ ਧਮਾਕਾ ਆ ਗਿਆ ਜੀ 2000 ਰੁਪਏ ਦਾ ਸੂਟ ਬਾਜ਼ਾਰ ਚ ਮਿਲਦਾ ਹੁਣ ਆ ਰੇਟ ਦੇਖਦੇ ਬਾਬੇ ਦੀ ਹੱਡੀ ਦਾ ਕੀ ਆ ਆ ਲੋ ਆ ਲੋ ਭਾਜੀ ਆਪ ਦੇਖੋ ਸੂਟ ਆ ਲੋ ਫੜੋ ਪਹਿਣਾ ਪਰਵਾਸੇ ਲੋਟਰੀ ਆ ਚੱਕੋ 400 ਰੁਪਏ ਦਾ ਕਰਤਾ 400 ਰੁਪਏ ਦਾ ਹਾਂ ਬਿਲਕੁਲ ਭਾਜੀ ਆ ਲੋ ਆ ਦੇਖ ਲੋ ਵੀ ਲੈ 4 400 ਚ ਕਰਦੇ ਆ ਚੱਕੋ 400 ਰੁਪਏ ਭਾਜੀ ਜਿੱਥੇ ਮਰਜੀ ਰੰਗ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਵਿੱਚ ਲੈ ਲਓ 4 400 ਬਾਕੀ ਪੈਣਾ ਪਰਾਂ ਨੂੰ ਦੱਸਦੀ ਐ ਜ਼ਿਲ੍ਹਾ ਜਲੰਧਰ ਜਮਸ਼ੇਰ ਖਾ ਜ਼ਬਾਬੇ ਰੇੜੀ ਤੇ ਆ ਜੋ ਰੁਪਈਆ ਦਾ ਘਾਟਾ ਨਹੀਂ ਵੀਰ ਸ਼ੁਕਰ ਸ਼ਨੀ ਦੇ ਐਤ ਆ ਚਾਰ ਦਿਨ ਪਟਾਕੇ ਬਾਰਣੇ ਰੇਟਾਂ ਦੀਆਂ ਨੇਰੀਆਂ ਕਰਨ ਜਾ ਰਹੇ ਆ ਬਸ ਸਵੇਰੇ 7:30 ਪਹੁੰਚੋ ਕਪੜਾ ਨਾ ਵਿਕਿਆ ਵਾਪਸੀ ਹੋ ਜਾਊਗਾ ਘਾਟਾ ਕੋਈ ਨਹੀਂ ਸੇਵ ਤੁਹਾਡੇ ਸਾਹਮਣੇ ਰਸ਼ਤਾ ਦੇ ਸਾਹਮਣੇ ਐ ਜੋ ਦਿਖਾਈਦਾ ਸੋਹ ਦਈਦਾ ਜਲਦੀ ਕਰੋ ਜ਼ਿਲ੍ਹਾ ਜਲੰਧਰ ਜਮਸ਼ੇਰ ਖਾਲਸ ਬਾਬੇ ਦੀ ਟੀ ਸਸਰੀ ਕਾਲ ਕਿੱਥੇ ਚੱਲੇ ਹੋ ਇੱਧਰ ਆਓ ਆ ਕਾ ਕਮ ਅਗਰ ਮਗਰ ਐਦਾਂ ਥੋੜੀ ਆ ਆ ਰਖੜੀ ਰੁਖੜੀ ਵਾਲਾ ਸੌਦਾ ਲਿਖਾਤਾ ਆ ਮੈਨੂੰ ਵਿਆਹਾਂ ਸ਼ਾਦੀਆਂ ਵਾਲੇ ਵੀ ਦਿਖਾਓ ਆ ਭਾਰਾ ਭਾਰਾ ਸਮਾਨ ਇੱਥੇ ਵੀ ਸੇਲ ਲਾਓ ਇੱਥੇ ਵੀ ਫੈਰਾ ਕਰੋ ਪੂਰੀ ਦੁਕਾਨ ਦੀ ਸੇਲ ਆ ਭਾਜੀ ਐਦਾਂ ਥੋੜੀ ਵੀ 100 200 ਦੇ ਸੇਲ ਬਾਕੀਆਂ 'ਚ ਪੈਸੇ ਵਧਾ ਦਿਓ ਇੱਥੇ ਵੀ ਫਾਇਦਾ ਕਰਕੇ ਦਿਓ ਆ ਲਓ ਭਾਜੀ ਆ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਹਾਂਜੀ ਆ ਲਓ ਫੜੋ ਆ ਪੂਰਾ ਜਾਲ ਕੱਢਿਆ ਸੂਟ ਲੋ ਕਰੇਵ ਦਾ ਹਾਂਜੀ ਹੁਣ ਸੇਰ ਕੀ ਲਾਵਾ 2000 ਦਾ ਕਹ ਕੇ ਹਾਰਦਾ ਤੇ ਮੈਂ ਤੁਸੀਂ ਕਹਿੰਦੇ 2000 ਮੈਨੂੰ ਪਤਾ ਤੁਸੀਂ ਇਹਨਾਂ ਸੂਟਾਂ 'ਚ ਪੈਸੇ ਕਮਾਉਨੇ ਹੋ ਅੱਛਾ ਜੀ ਇਹਦਾ ਹੋਦੀ 2000 ਜਾਂ 1800 ਇਹ 2000 ਦਾ ਸੂਟ ਹੈ ਤੱਗੜ ਸਾਹਿਬ ਕਰਕੇ ਆਪਾਂ ਦੇਤਾ 1000 ਰੁਪਏ ਦਾ ਮਨ ਖੁਸ਼ ਕਰਤਾ ਉਹ ਸਿੱਧੇ ਆਣਾ ਮੇਰੇ ਕੋਲ 500 ਰੁਪਏ ਦਾ ਆ ਵੀ 500 ਰੁਪਏ ਦਾ ਸੂਟ ਦੇ ਕਰਤਾ ਯਾ ਉਹ ਤੁਹਾਡਾ ਭਲਾ ਹੋਵੇ ਓਏ ਆ ਤਾਂ ਇਹਨੂੰ ਕਹਿੰਦੇ ਫੇਰੇ 2 2000 ਵਾਲੇ ਪਾਰੇ ਪਾਰੇ ਸੂਟਾ ਚੱਕੋ 500 ਰੁਪਏ ਓਏ ਆ ਵੀ 500 5 500 ਜਨੇਰੀਆਂ ਲਿਆਤੀਆਂ ਜਿਹੜਾ 5000 ਦਾ ਸੂਟ ਆ 8000 ਦਾ ਉਹਦਾ ਵੀ ਦੱਸੋ ਕੀ ਫੇਰ ਇੱਕ ਨਾਲ ਇੱਕ ਫ੍ਰੀ ਹੈ ਜੀ ਜਿਹੜੇ 5000 ਦਾ ਸੂਟ ਲੈਣਾ 5000 ਵਾਲਾ ਫ੍ਰੀ ਨਾਲ 5000 ਵਾਲਾ ਫ੍ਰੀ ਨਾਲ 8000 ਦਾ 8000 ਦਾ ਸੂਟ ਫ੍ਰੀ 8000 ਭਾਈ 8 ਨੂੰ ਛੋਟੋ 10000 ਵਾਲਾ ਸੂਟ ਲੈ ਕੇ ਜਾਓ 10000 ਨਾਲ ਫ੍ਰੀ ਲੈ ਜਾਓ ਲਓ ਆ ਜਿਓ ਵੀ ਛੇਤੀ ਆ ਦੇਖੋ ਲਹਿੰਗੇ ਗਾਉਂਡ ਡਰੈਸਾਂ ਉਧਰੋਂ ਪਾਲਾ ਕਾਕਾ ਗੱਡੀ ਮੋੜੇ ਤਨ ਉਹ ਦੇਖੋ ਲਾਸਟ ਤੱਕ ਮਤਲਬ ਫਰੇ ਬਾਰੇ ਲੈ ਜਾਓ ਇਹ ਲੈ ਜਾਓ 100 ਰੁਪਏ ਦਾ ਸੂਟ 200 ਰੁਪਏ ਦਾ ਸੂਟ 500 ਦਾ ਵਿਆਹਾਂ ਸ਼ ਮਾਲੀ ਤੋਂ ਬਿਨਾਂ ਸਾਨੂੰ ਸੂਟ ਨਹੀਂ ਪਸੰਦ ਆਉਂਦੇ ਓਏ ਉਹਨਾਂ ਲਈ ਵੀ ਬਾਜੀ ਆਹ ਦੇਖੋ ਆ ਲੋ ਵਰਸ਼ਾ ਹਾਂ ਆਹ ਦੇਖੋ ਵਰਸ਼ਾ ਆ ਲੋ ਵਰਸ਼ਾ ਵਰਸ਼ਾ ਰੋਲੀ ਬ੍ਰਾਂਡ ਬਾਜੀ ਬ੍ਰਾਂਡ ਖੋਲੀ ਦਾ ਬਾਬੇ ਦੀ ਹੱਡੀ ਤੇ ਆ ਦੇਖੋ ਵਰਸ਼ਾ ਹਾਂ ਵਰਸ਼ਾ ਬ੍ਰਾਂਡ ਪੰਜਾਬ ਤੇ ਨਹੀਂ ਇੰਡੀਆ ਤੇ ਨੰਬਰ 1 ਹੈ ਬਾਜੀ ਇਹਦਾ ਫੋਟੋ ਸ਼ੂਟ ਵੀ ਫੌਰਨ ਹੁੰਦਾ ਜੇ ਹਾਂਜੀ ਇਹ ਵੀ ਦੱਸ ਦਵਾ ਫੋਟੋ ਸ਼ੂਟ ਵੀ ਫੌਰਨ ਹੁੰਦਾ ਬਾਬੇ ਦੀ ਹੱਡੀ ਦਾ ਕਪੜਾ ਖੋਲਾ ਵਰਸ਼ਾ ਦਾ ਸੋ ਆਜੋ ਦਿਨ ਥੋੜੇ ਆ ਤੁਹਾਡੇ ਕੋਲ ਛੇਤੀ ਪਹੁੰਚੋ ਸਵੇਰੇ ਆਜੋ ਵਾ ਗੱਡੀ ਚੱਕੋ ਦੇ ਆਜੋ ਫਾਇਦਾ ਕਰਾਂਗੇ ਕੈਮਰਾਮੈਨ ਓਮ ਸੰਦੀ ਨਾਲ ਹਰਦੀਪ ਸਿੰਘ ਤਗੜਥਾਨ ਟੀਵੀ ਜਮਸ਼ੇਰ ਖਾਨ